ਪਿੱਛੋਂ ਜਦੋਂ ਦਰਿਆ ਉਤਰ ਜਾਏ, ਜੇ ਪਾਣੀ ਇਧਰੋਂ ਪਵੇ ਤਾਂ ਉਹ ਕੱਢ ਦਈਏ। ਇੱਥੇ ਦੋ ਜਾਂ ਤਿੰਨ ਦਰ ਸਾਰਾ ਆਪਾਂ ਨੂੰ ਪੱਕੇ ਪੂਰਾ ਉੱਥੇ ਹੈਡ ਆਰਗੂ ਬਣਾ ਕੇ ਉਹ ਜ਼ਰੂਰੀ ਲਗਾਉਣੇ ਪੈਣੇ ਜੀ, ਤਾਂ ਕਿ ਸਾਡੇ ਪਿੰਡਾਂ ਲਈ ਕਣਕ ਵਗੈਰਾ ਬੀਜੀ ਜਾ ਸਕੇ, ਮੀਂਹ ਦਾ ਪਾਣੀ ਖੜਾ ਹੋ ਜਾਂਦਾ।
ਨਹੀਂ, ਹੁਣ ਅਸੀਂ ਤੁਹਾਨੂੰ ਜਿਵੇਂ ਇੱਕ ਤਾਂ ਮੈਂ ਸੋਚਿਆ ਕਿ ਜਦੋਂ ਇਹਦੇ ਬਾਅਦ ਜੋ ਪਾਣੀ ਮਤਲਬ ਕਿ 8, 10, 15 ਦਿਨਾਂ ਬਾਅਦ ਪਾਣੀ ਥੱਲੇ ਚਲਾ ਗਿਆ ਤੇ ਜ਼ਮੀਨਾਂ 'ਚ ਨਿਕਲਿਆ, ਮੈਂ ਸੋਚਿਆ ਮੈਂ ਸਾਰੇ ਪੰਜਾਬ 'ਚ ਨਾ ਹਰ ਪਿੰਡ 'ਚ 50 50, 100 100 ਟਰੈਕਟਰ ਭੇਜੂਗਾ, ਤੇਲ ਪਵਾ ਕੇ, ਤੇਲ ਵੀ ਸਾਡਾ ਹੋਊਗਾ।
ਹਾਂਜੀ। ਹਾਂਜੀ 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 ਹਾਂਜੀ। ਠੀਕ ਠੀਕ ਹੈ,
ਆਪਾਂ ਕਿਹੜਾ ਥੋੜੀ ਜ਼ਮੀਨਾਂ ਪੱਧਰੀਆਂ ਕਰ ਦਾਂਗੇ, ਪਾਣੀ ਕੋਈ ਜਿਹੜਾ ਸੋ that ਆਪਣਾ।
ਠੀਕ ਹੈ ਜੀ, ਧੰਨਵਾਦ ਜੀ। ਜ਼ਮੀਨਾਂ ਤੋਂ ਬਿਨਾਂ
ਬੋਲੇ ਸੋ ਨਿਹਾਲ।
ਜ਼ਮੀਨਾਂ ਵੀ ਪੱਧਰ ਸਾਰੇ ਇੱਕ ਗੱਲ ਆ ਵੀ ਜਿੰਨਾ ਗੌਰਮੈਂਟ ਇੱਥੇ ਠੇਕੇਦਾਰ ਜਿੰਨਾ ਕਰੇ, ਬਾਕੀ ਸਾਨੂੰ ਜੀ ਤੇਲ ਦੀ ਤੇ ਖਰਚੇ ਦੀ ਲੋੜ ਪੈਣੀ। ਅਸੀਂ ਤਿੰਨ ਵਾਰਾਂ ਮਰ, ਇੱਕ ਮਿੰਟ, ਤਿੰਨ ਵਾਰਾਂ ਮਰ ਚੁੱਕੇ ਆ ਸਰ।
ਹਾਂ ਹਾਂ
ਉਹ ਵੀ ਹੋਣਾ ਚਾਹੀਦਾ ਜਿਹੜੇ ਸਾਡੇ ਬੰਨ ਲਈ ਸਾਡੀ ਚ ਉਹਦੇ ਦੱਬ ਕੇ ਮਦਦ ਕਰੋ। ਹੁਣ ਜਿੱਦਾਂ ਪਿੱਛੇ ਟਰਾਲੀ ਚੋਂ ਪੈਸੇ ਦਿੰਦੇ ਆ ਸਰ, ਸਾਡੇ ਮੁੰਡੇ ਇੱਥੇ ਸੇਵਾਦਾਰ ਲੱਗੇ ਆ, ਉਹ ਮੈਨੂੰ ਰੋਜ਼ ਕਹਿੰਦੇ ਆ ਵੀ ਬਾਦਲ ਸਾਹਿਬ ਹੁਣ ਹੀ ਲਾਂਭੇ ਦੇਈ ਜਾਂਦੇ ਆ, ਟਰਾਲੀ ਚੋਂ ਜਰਾ ਇਹਨਾਂ ਨੂੰ ਖੁੱਲੇ ਜਿਗਰੇ ਨਾ ਹੁਣ ਖਰਚਾ ਦੇ ਦਿਓ। ਆ ਬੰਨ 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 ਡਏ ਆ ਮੁੰਡੇ, ਮੈਨੂੰ ਨਾ ਢਾਹ ਲੈਣ ਵੀ ਚੰਗੀ ਕੀਤੀ।
ਆਹੋ, ਟਰਾਲੀ ਐ ਨੂੰ ਘੁਮਾ ਦਿਓ ਇੱਕ ਥੋੜੀ।
ਹੋਰ ਕਾਬਲ ਸਿੰਘ ਕਰੋ ਗੱਲ ਸਰ।
ਕਰੋ ਗੱਲ ਨਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਹਾਂ, ਉਹ ਵੀ ਲੱਗੇ ਕਰਨ, ਉਹ ਵੀ ਲੱਗੇ ਕਰਨ,
ਬਾਦਲ ਸਾਹਿਬ, ਬੇਨਤੀ ਹੈ ਵੀ
ਲੱਗੇ ਕਰਨ ਉਹ ਵੀ।
ਚੁੱਪ ਕਰਕੇ ਮਾੜਾ ਸੁਣੋ, ਚੁੱਪ।
ਅਸੀਂ ਲਾਸਟ ਸਰਦਾਰ ਬਲਵੰਤ ਸਿੰਘ ਦੇ ਟਾਈਮ ਪੱਕੇ ਸਾਰੇ ਅਸੀਂ ਸ਼ੁਰੂ ਤੋਂ ਤੁਰੇ ਆਉਂਦੇ ਆ।
ਹਾਂ ਹਾਂ
ਉਹਨਾਂ ਨੇ ਆ ਨੋਚਾਂ ਬਣਾਈਆਂ ਸੀ, ਬੰਨਾਂ ਦਾ ਕੰਮ ਕੀਤਾ ਸੀ।
ਹੂੰ ਹੂੰ
ਬਾਦਲ ਸਾਹਿਬ, ਉਹਨਾਂ ਤੁਹਾਨੂੰ ਪਤਾ ਹੀ ਹੈ ਜਿੰਨੇ ਕੰਮ ਕੀਤੇ ਇੱਥੇ, ਠੀਕ ਆ।
ਚਲੋ ਪਤਾ ਪਤਾ।
ਆ ਸਾਡਾ 4-500 ਕਿੱਲਾ ਜਿਹੜਾ ਮਰ ਗਿਆ ਝੋਨੇ ਦਾ, ਇਹ ਨੋਚਾਂ ਦਾ ਕਰਕੇ। ਨੋਚਾਂ ਵਧੀਆਂ ਨਹੀਂ ਸਾਡੀਆਂ ਕਿਸੇ ਨੇ, ਨਾ ਪੱਥਰ ਲਾਏ ਆ। ਹੁਣ ਸਾਡਾ ਇੱਧਰ ਖੇਤੀ ਜ਼ਿਆਦੀ ਸਾਰੇ ਇੱਧਰ ਹੀ, ਸਾਰੇ ਪਿੰਡ ਦੀ ਨਾ ਤੇ ਇਸੇ ਹੁਣ ਸਾਡੀ ਕਣਕ ਹੋਣੀ ਆ।
ਹੂੰ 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 ਹੂੰ
ਇੱਕ ਸਾਨੂੰ ਇੱਥੇ ਮੋਟਰਾਂ ਦਿੱਤੀਆਂ ਨੇ ਪਾਣੀ ਕੱਢਣ ਲਈ, ਇੱਕ ਸਾਨੂੰ ਇਹਦਾ ਕੋਈ ਖਰਚਾ ਵਰਚਾ ਜਾਣੀ ਜਿੱਦਾਂ ਲਾ ਲਓ।
ਹੂੰ ਹੂੰ ਉਹ ਨਹੀਂ, ਹੁਣ ਆਪਾਂ ਦੋ ਤਰੀਕਾ ਕਰਾਂਗੇ ਮੈਂ।
ਹਾਂਜੀ,
ਇੱਕ ਤਾਂ ਮੈਨੂੰ ਦੱਸਿਓ ਇੱਥੇ ਤੁਹਾਨੂੰ ਹੁਣ ਤੁਸੀਂ ਆਪਣੇ ਕੋਲ ਹੁਣ ਕੀ ਕਰ ਰਹੇ ਹੋ, ਡੀਜ਼ਲ ਕਿਵੇਂ ਵਰਤ ਰਹੇ ਹੋ, ਕਿਸ ਵਾਸਤੇ
ਡੀਜ਼ਲ ਆਪਦੇ ਕੋਲੋਂ ਹੀ, ਜੇਬ ਚੋਂ ਹੀ ਜੀ,
ਅਸੀਂ ਆਪ
ਮਿੱਟੀ ਪਾ ਰਹੇ ਹੋ? ਸੋ ਕਿੰਨਾ ਕੁ ਡੀਜ਼ਲ ਭੇਜਦਾ ਤੁਹਾਨੂੰ?
ਮਿੱਟੀ ਬੋਰੇ ਜਿੰਨਾ ਵੱਧ ਤੋਂ ਵੱਧ ਖੁੱਲੇ ਜਿਗਰਾ। ਅਸੀਂ ਤਾਂ ਤਿੰਨ ਵਾਰਾਂ ਮਰਨ ਵਾਲੇ ਬੰਦੇ ਆ ਜੀ। ਹਾਂ ਜੀ, ਇਹਦੇ ਹਿੱਸੇ ਰਹਿੰਦੇ ਸਾਡੀ ਅੱਗੇ ਪਹੁੰਚੇ ਹੋਏ ਸਾਡੇ।
ਜਾ ਗਿਆ 23 ਜਾ ਗਿਆ ਜੀ। ਸੋ 3000 ਲੀਟਰ ਭੇਜਦਾ।
ਨਹੀਂ ਜੀ ਨਹੀਂ, ਥੋੜਾ 10,000 ਲੀਟਰ ਲੈਣਾ ਅਸੀਂ ਉੱਥੇ 20।
ਟਰਾਲਾ ਹੀ ਭੇਜ ਦੋ ਵੱਡਾ ਜੀ।
ਉਹ ਮੈਂ ਤਾਂ ਸਵੇਰ ਦਾ ਲੱਗ, ਮੈਂ ਤਾਂ ਪੂਰੇ ਪੰਜਾਬ।
ਨਹੀਂ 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 ਨਹੀਂ।
ਚਲੋ ਐਂ ਕਰਦੇ ਆ, ਉਹ ਐਂ ਕਰਦੇ ਆ,
ਬਾਦਲ ਸਾਹਿਬ ਜੀ, ਆ ਗੁਰਨਾਮ ਸਿੰਘ ਆ ਸਾਡਾ ਇੱਥੇ ਮੇਨ, ਜਿਹਦੀਆਂ ਦੋ ਜੀਸੀਬੀਆਂ ਚੱਲ ਰਹੀਆਂ ਤੇ ਇਹਦੀਆਂ ਤਿੰਨ ਚਾਰ ਟਰੈਕਟਰ ਚੱਲ ਰਹੇ ਆ, ਤੇ ਇੱਕ ਹਫ਼ਤੇ ਤੋਂ ਇਹਨੇ 3-4 ਹਜ਼ਾਰ ਲੀਟਰ ਤੇ ਉਹਦੇ ਕੋਲੋਂ ਹੀ ਫੂਕ ਦਿੱਤਾ।
ਚਲੋ
ਤੇ ਅਸੀਂ ਚਾਹੁੰਦੇ ਆ ਕਿ ਘੱਟੋ ਘੱਟ ਵੀ ਜਿੰਨਾ ਵੀ ਇੱਥੇ ਤੇਲ ਦਾ ਖਰਚਾ ਦਿੱਤਾ ਜਾ ਉਹਨਾਂ ਥੋੜਾ।
ਚਲੋ ਐਂ ਕਰਦੇ ਆ, 5000 ਲੀਟਰ ਤਾਂ ਮੈਂ ਹੁਣ ਭੇਜ ਦੇਣਾ।
ਠੀਕ ਆ ਸਰ ਜੀ, ਬਹੁਤ ਮਿਹਰਬਾਨੀ।
ਤੁਹਾਡ ਸਾਹਿਬ ਬੈਠੇ ਆ, ਇਹਨਾਂ ਨੂੰ ਦੱਸ ਦਿਓ ਜੋ ਹੋਰ ਲੋੜ ਪਈ।
ਠੀਕ ਆ ਸਰ ਜੀ। ਠੀਕ ਆ ਜੀ, ਪੈਣੀ ਹੈ ਜੀ।
ਕਿਉਂਕਿ ਹਾਂ, ਜਦੋਂ ਪੈਣੀ ਮੈਨੂੰ ਦੱਸ ਦਿਓ।
ਤੇ ਇੱਕ ਕੋਈ ਪੰਪ ਸੈੱਟ ਇੱਕ ਦੋ ਇਹਨਾਂ ਨੂੰ ਆ ਪਾਣੀ ਕੱਢਣ ਲਈ।
ਇੱਕ ਪੰਪ ਤੁਸੀਂ ਪੰਪ ਸੈੱਟ, ਇੱਕ ਅਸੀਂ ਨਾ ਕੋਈ ਚਾਰੇ ਦੀ ਲੋੜ ਹੈ ਇੱਥੇ
ਹਾਂ, ਚਾਰੇ ਦੀ ਜੀ, ਇਹ ਬੰਨ ਦੇ ਉੱਪਰ ਜਿੰਨੇ 10 ਪਿੰਡ ਆ, ਇਹਨਾਂ ਨੂੰ ਚਾਰਾ ਫੀਡ ਜੀ।
ਹੈ, ਇੱਕ ਤਾਂ ਚਾਰਾ ਭੇਜ ਦਾਂਗੇ ਹੈ, ਉਹ ਮੈਂ ਤੁਹਾਨੂੰ ਹਰ ਪਿੰਡ ਮਗਰ ਇੱਕ ਟਰਾਲੀ ਭੇਜ ਦੂੰਗਾ।
ਹਾਂਜੀ ਹਾਂਜੀ, ਠੀਕ ਆ ਸਰ,
ਜਿੰਨੇ ਪਿੰਡ, ਮੈਂ ਇਹਨਾਂ ਨੂੰ ਕੱਲ ਮੀਟਿੰਗ ਕਰ ਰਿਹਾ ਸੀ, ਪੂਰੇ ਪੰਜਾਬ 'ਚ ਕਿੰਨੇ ਪਿੰਡ ਹੈ ਜਿੱਥੇ ਆਹ ਨੁਕਸਾਨ ਹੋਇਆ, ਉੱਥੇ ਅਸੀਂ ਚਾਰਾ ਦਾ ਇੰਤਜ਼ਾਮ ਕਰ ਲਿਆ।
ਠੀਕ ਹੈ ਜੀ। ਹਾਂਜੀ ਹਾਂਜੀ,
ਅਸੀਂ ਤੁਹਾਨੂੰ ਟਰਾਲੀਆਂ ਦੇ ਟਰਾਲੀਆਂ ਤੋਂ ਭੇਜ ਦਾਂਗੇ, ਤੁਹਾਨੂੰ ਚਾਰਾ ਭੇਜ ਦਾਂਗੇ ਤੁਹਾਨੂੰ।
ਠੀਕ ਆ ਸਰ ਜੀ।
ਇੱਕ ਐਂ ਕਰੀ, ਇੱਕ ਤਾਂ ਆਹ ਤਾਂ ਲੈ ਯਾਰ, ਆਹ 2 ਲੱਖ ਤਾਂ ਤੁਸੀਂ ਹੁਣੀ ਲੈ ਲਓ।
ਲਿਆਓ ਜੀ, ਧੰਨਵਾਦ ਜੀ। ਆ ਜਾਓ ਬਾਈ, ਆ ਤੁਰੇ ਆ ਜਾਓ ਮੁੰਡੇ। ਆ ਲਓ, ਇਧਰੋਂ ਮੁੜ ਕੇ ਉਹ ਨਾਂ ਲਾ ਦਿੰਦੇ ਆ ਵੀ ਅਕਾਲੀ ਵਰਕਰ ਨੂੰ ਦੇ ਆਹ ਕਮੇਟੀ ਵਾਲੇ ਆ ਜੀ।
ਆ ਬਣਾ ਲਓ ਜੀ ਵੀਡੀਓ ਸਾਰੇ ਜਣੇ। ਆ 2 ਲੱਖ ਰੁਪਇਆ ਬਾਦਲ ਸਾਹਿਬ ਵੱਲੋਂ, 5000 ਲੀਟਰ ਡੀਜ਼ਲ।
ਅਸੀਂ ਆਪਾਂ ਬੰਨ ਕਮੇਟੀ ਨੂੰ।
ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਜਿਨ੍ਹਾਂ
ਬਾਦਲ ਸਾਹਿਬ,
ਹੋਰ ਤੁਹਾਡੇ ਕੋਲੇ ਅਸੀਂ ਨਾ
ਨੇ।
ਹਾਂਜੀ,
2-4 ਦਿਨ, ਥੋੜੇ ਦਿਨਾਂ ਦੇ ਅੰਦਰ ਅੰਦਰ ਚਾਰਾ, ਜੇ ਕਣਕ ਦੀ ਲੋੜ ਹੈ, ਇੱਕ ਮੈਂ ਇੱਥੇ ਤੁਹਾਨੂੰ ਫੌਗਿੰਗ ਮਸ਼ੀਨ ਭੇਜੂੰਗਾ, ਜਿਹੜੇ
ਠੀਕ ਹੈ, ਠੀਕ ਆ ਸਰ, ਬਹੁਤ ਮਿਹਰਬਾਨੀ। ਹਾਂਜੀ, ਠੀਕ ਹੈ ਜੀ,
ਠੀਕ ਆ ਜੀ,
ਮੱਛਰ ਦੀ, ਹਰ ਪਿੰਡ ਦੀ ਤੁਹਾਡੇ ਮੱਛਰ ਦੀ ਅਸੀਂ ਆਪਣੇ ਮੁੰਡੇ ਲਾਵਾਂਗੇ ਯੂਥ ਕਾਲਜ ਵਾਲਾ ਤੁਹਾਡਾ ਸਾਰੇ।
ਹਾਂਜੀ,
ਨਾਲੇ ਅਸੀਂ ਹੋਰ ਵੀ ਦੱਸਾਂਗੇ, ਮੈਂ ਉੱਥੇ ਸਾਡੇ ਮਾਲਵਾ ਤੋਂ ਭੇਜੂੰਗਾ ਬੰਦੇ ਤੁਹਾਡੇ ਪਿੰਡਾਂ ਨੂੰ ਵੀ ਸਾਫ਼ ਕਰਨ ਵਾਸਤੇ ਨਾ, ਮਿੱਟੀ ਕੱਢਣ ਵਾਸਤੇ ਮੈਂ ਟਰੱਕ
ਠੀਕ ਆ ਸਰ,
ਧੰਨਵਾਦ ਜੀ,
ਟਰਾਲੀ, ਅਸੀਂ ਮੈਂ ਕੱਲ ਮੀਟਿੰਗ ਕਰ ਰਿਹਾ, ਤਕਰੀਬਨ ਅਸੀਂ 8-10 ਹਜ਼ਾਰ ਟਰੈਕਟਰਾਂ ਦਾ ਇੰਤਜ਼ਾਮ ਕਰ ਲਿਆ ਤੇ ਉਹ ਆਪਾਂ ਕੀ ਨਾ ਇੱਕ ਪਾਸੇ ਹਲਕਾ ਵੰਡ ਦਾਂਗੇ, ਆਹ 5 ਪਿੰਡ ਇਸ ਹਲਕੇ ਨੂੰ, ਇਸ 5 ਪਿੰਡਾਂ ਨੂੰ ਥੋੜੀ ਕਰਾਂਗੇ।
ਠੀਕ ਠੀਕ ਹੈ ਜੀ। ਹਾਂ ਨਹੀਂ, ਹਾਂ ਸਿੱਧੀ ਲੰਘ ਜਾ, ਲੰਘ ਜੀ, ਲੰਘ ਜਾ, ਲੰਘ ਜਾ।
ਧੰਨਵਾਦ ਜੀ।
ਚੰਗਾ ਬਾਈ।
ਬਾਦਲ ਸਾਹਿਬ ਜਿਹੜਾ ਆ ਹੁਣ 300-400 ਕਿੱਲਾ ਮਰਿਆ,
ਮਾੜਾ ਜਿਹਾ ਕਾਬਲ ਸਿੰਘ, ਕਾਬਲ ਸਿੰਘ
ਹਾਂ ਹਾਂ ਜੈਦਾਰ ਜੀ ਦੇਖਿਓ
ਇਹਨਾਂ ਦਾ ਵੀ ਮਤਲਬ ਸਾਨੂੰ ਕੋਈ ਮਦਦ ਮਿਲਣੀ ਚਾਹੀਦੀ ਆ। ਤੇਲ ਨੋਚਾਂ ਜਿਹੜੀਆਂ ਟੁੱਟ ਗਈਆਂ
ਬੋਲੇ ਸੋਨਿਹਾਲ।
ਯਾਰ, ਦੱਸਾਂ ਕੀ ਹੈ, ਜਿਸ ਦਿਨ ਸਰਕਾਰ ਬਣ ਗਈ, ਮੈਂ ਪਹਿਲੇ ਵੀ ਕਿਤੇ ਗਿਆ ਕਿ ਆਇਆ, ਇੱਕ ਤਾਂ ਪਹਿਲੀ ਮੀਟਿੰਗ ਸੀ ਜਿਹੜੀਆਂ ਕੱਚੀਆਂ ਜ਼ਮੀਨਾਂ ਪੱਕੀਆਂ ਹੋ ਜਾਣਗੀਆਂ, ਜਿਹੜੇ ਬਾਰਡਰ ਤੇ ਤੁਹਾਡੇ ਵੀ ਮੈਨੂੰ ਲੱਗਦਾ ਕੱਚੀਆਂ ਹੋਣੀਆਂ, ਤੁਹਾਡੀਆਂ ਕੱਚੀਆਂ ਹੈਗੀਆਂ ਸਾਰੀਆਂ।
ਸਾਡੀਆਂ ਸਰ 2007 ਦੀਆਂ ਜ਼ਮੀਨਾਂ ਪੱਕੀਆਂ ਹੋਈਆਂ ਸੀ ਤੇ ਉਹ ਟੁੱਟੀਆਂ, ਉਹ ਪੱਕਾ ਸਰਕਾਰ।
ਬਾਕੀ ਬਾਦਲ ਨੇ ਜਿੱਤੀਆਂ ਸੀ, ਕਾਂਗਰਸੀਆਂ ਨੇ ਤੋੜਤੀਆਂ ਹੈ।
ਮੋਟਰਾਂ ਲਵਾਈਆਂ ਜੀ, ਪੈਲੀਆਂ ਪੱਕੀਆਂ ਕੀਤੀਆਂ।
ਹਾਂ ਹਾਂ, ਨਹੀਂ ਪਹਿਲੇ ਕੋਈ ਕੱਚੀਆਂ ਮੈਨੂੰ ਲੱਗਦਾ ਬਾਰਡਰ ਤੇ
ਹੈਗੀਆਂ ਜੀ, ਹੈਗੀਆਂ ਕਾਫੀ ਹੈਗੀਆਂ।
ਸਰ, ਤੋੜੀਆਂ ਵਾ ਅੱਗੇ ਪੱਕੀਆਂ ਆਈਆਂ, ਤੋੜੀਆਂ ਵਾ।
ਹਾਂ ਤੋੜਤੀਆਂ ਕਾਂਗਰਸ ਨੇ, ਆਪਾਂ ਫਿਰ ਤੋਂ ਪੱਕੇ ਕਰੂੰਗਾ।
ਸੁਣੋ ਗੱਲ ਸੁਣੋ।
ਇੱਕ ਮੈਂ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ।
ਇੱਕ ਬੂੰਦ ਇੱਕ ਬੂੰਦ ਵੀ ਗੰਦੇ ਪਾਣੀ ਦੀ ਮੈਂ ਦਰਿਆ 'ਚ ਨਹੀਂ ਜਾਣ ਦੇਣਾ ਪੂਰੇ ਪੰਜਾਬ 'ਚ।
ਬੋਲੇ ਸੋ ਨਿਹਾਲ।
ਦੇਖੋ ਸਾਰੀਆਂ ਬਿਮਾਰੀਆਂ ਦੀ ਜੜ, ਸਾਰੀ ਬਿਮਾਰੀਆਂ ਦੀ ਜੜ ਆ ਜਿਹੜਾ ਗੰਦਾ ਪਾਣੀ ਵਿੱਚ ਜਾਂਦਾ। ਤੀਜਾ ਆ ਤੁਹਾਡੇ ਆ ਜਿਹੜੇ ਦਰਿਆ ਸਾਰੇ ਸੀਮੈਂਟ ਦੇ ਕੰਕਰੀਟ ਦੇ ਪੱਕੇ, ਸੋ ਜਿਹੜਾ ਬਿਮਾਰੀ ਕੱਢਦੀ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ।
ਚੰਗਾ ਬਾਈ।
ਹੈ, ਜਿਸ ਤਹਿਤ ਪਿੰਡ 'ਚ ਮਿੱਟੀ ਚੁੱਕਣ ਵਾਲੀਆਂ ਮਸ਼ੀਨਾਂ ਭੇਜੀਆਂ ਜਾਣਗੀਆਂ ਤੇ ਨਾਲ ਹੀ ਯੂਥ ਅਕਾਲੀ ਦਲ ਦੇ ਵਰਕਰ ਖੁਦ ਆਉਣਗੇ ਸੇਵਾ ਦੇ ਲਈ।
ਪਿੱਛੋਂ ਜਦੋਂ ਦਰਿਆ ਉਤਰ ਜਾਏ, ਜੇ ਪਾਣੀ ਇਧਰੋਂ ਪਵੇ ਤਾਂ ਉਹ ਕੱਢ ਦਈਏ। ਇੱਥੇ ਦੋ ਜਾਂ ਤਿੰਨ ਦਰ ਸਾਰਾ ਆਪਾਂ ਨੂੰ ਪੱਕੇ ਪੂਰਾ ਉੱਥੇ ਹੈਡ ਵਰਗੂ ਬਣਾ ਕੇ ਉਹ ਜ਼ਰੂਰੀ ਲਗਾਉਣੇ ਪੈਣੇ ਜੀ, ਤਾਂ ਕਿ ਸਾਡੇ ਪਿੰਡਾਂ ਲਈ ਕਣਕ ਵਗੈਰਾ ਬੀਜੀ ਜਾ ਸਕੇ, ਮੀਂਹ ਦਾ ਪਾਣੀ ਖੜਾ ਹੋ ਜਾਂਦਾ।
ਨਹੀਂ, ਹੁਣ ਅਸੀਂ ਤੁਹਾਨੂੰ ਜਿਵੇਂ ਇੱਕ ਤਾਂ ਮੈਂ ਸੋਚਿਆ ਕਿ ਜਦੋਂ ਇਹਦੇ ਬਾਅਦ ਜੋ ਪਾਣੀ ਮਤਲਬ ਕਿ 8 10 15 ਦਿਨਾਂ ਬਾਅਦ ਪਾਣੀ ਥੱਲੇ ਚਲਾ ਗਿਆ ਤੇ ਜ਼ਮੀਨਾਂ 'ਚ ਨਿਕਲਿਆ, ਮੈਂ ਸੋਚਿਆ ਮੈਂ ਸਾਰੇ ਪੰਜਾਬ ਤੋਂ ਨਾ ਹਰ ਪਿੰਡ 'ਚ 50 50 100 100 ਟਰੈਕਟਰ ਭੇਜੂਗਾ, ਤੇਲ ਪਵਾ ਕੇ, ਤੇਲ ਵੀ ਸਾਡਾ ਹੋਊਗਾ, ਆਪਾਂ ਕਿਹੜਾ ਥੋੜੀ ਜ਼ਮੀਨਾਂ ਪੱਧਰੀਆਂ ਕਰ ਦਾਂਗੇ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਠੀਕ ਠੀਕ ਹੈ।